ਬਹੁਤ ਹੀ ਸੋਹਣਾ ਵਾ।
Game point.
Game point.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਹਾਂ ਜੀ SGGS Model High School Khanna ਦੇ ਵਿੱਚ। ਪਹੁੰਚ ਗਈ ਜੀ ਗੱਡੀ, ਸਕੂਲ ਦੇ ਵਿੱਚ ਹੋਣ ਲੱਗੇ ਜੀ ਐਂਟਰ। ਔਰ ਚੱਲ ਰਿਹਾ ਜੀ ਇੱਥੇ ਵਾਲੀਬਾਲ ਟੂਰਨਾਮੈਂਟ ਔਰ ਰਜਿੰਦਰ ਸਿੰਘ ਢੀਂਡਸਾ ਸਰ ਇੱਥੇ ਅੱਜ ਮੁੱਖ ਮਹਿਮਾਨ ਤੌਰ ਤੇ ਜਾ ਰਹੇ ਨੇ। ਸਾਨੂੰ ਵੀ ਉਹਨਾਂ ਦੇ ਨਾਲ ਜਾਣ ਦਾ ਮੌਕਾ ਮਿਲਿਆ ਔਰ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਵਾਲੀਬਾਲ ਦਾ ਟੂਰਨਾਮੈਂਟ ਹੈ ਜੀ।
Hello, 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 hello.
ਆਪਣੇ ਵਾਲੀ ਰਹਿ ਗਈ। ਥਰਡ ਆ ਗਿਆ ਸਕੂਲ ਆਇਆ ਨਾਲ ਦਾ ਸਕੂਲ।
द्वेषबुद्धे।
स्वागतं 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 स्वागतं। सारे गा। स्वागतं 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 स्वागतं। सारे गा। म ग म ग रे म ग म ग रे नी सा रे ग रे ग रे सा ग रे ग रे सा सा रे गा म ग म ਰੇ ਮ ਗ ਮ ਗ ਰੇ ਨੀ ਸਾ ਰੇ ਗ ਰੇ ਗ ਰੇ ਸਾ ਗ ਰੇ ਗ ਰੇ ਸਾ ਗ ਮ ਪ ਧ ਪ ਮ ਰੇ ਗ ਮ ਪ ਮ ਗ, ਗ ਮ ਪ ਧ ਪ ਮ ਰੇ ਗ ਮ ਪ ਮ ਗ। कैसा पावन सुहावन समय आज है, आप आए अतिथियों के सरताज हैं। कैसा पावन सुहावन समय आज है, आप आए अतिथियों के सरताज हैं। देव की भांति पूजन करें आज हम। स्वागतम, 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 स्वागतम। की बगिया से हमने है कलियां चुनी, श्रद्धा के फूलों से हमने माला बुनी। करते हैं तुमको अर्पित सुमन आज हम। स्वागतम, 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 स्वागतम। करते हैं तुमको अर्पित।
I'd like to invite Mrs. Ritu Sood, headmistress of the school, for welcome address.
For preparing cultural items. I would also like to thank all our employees for putting extra efforts during this thrilling of various institutions, all physical education teachers, press reporters, staff members, and dear students. Before the final whistle blows, I would like to thank all those who had worked tirelessly to make this event successful. I would like to thank Mr. Lovepreet, Mr. Ashutosh Menru, Mr. Mandeep, Mr. Harpreet for their hard work.
ਕੱਢ ਕੇ ਸਾਡੇ ਕੋਲ ਆਏ ਔਰ ਸਾਡੇ ਫੰਕਸ਼ਨ ਦੀ ਸ਼ੋਭਾ ਵਧਾਈ। ਕਰਦਾ ਇੱਥੇ ਆਉਣ ਤੇ ਔਰ ਸਵਾਗਤ ਕਰਦਾ। ਤੇ ਨਾਲ ਹੀ ਇੱਕ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਕਿਸਾਨ ਪਰਿਵਾਰ ਵੱਲੋਂ ਨੇ ਔਰ ਸਾਰਾ ਜੀਵਨ ਸਾਦਾ ਜੀ ਕੇ, ਬੱਚਿਆਂ ਦੇ ਨਾਲ ਕੱਟ ਕੇ ਆਪਣੀ ਪੂਰੀ ਜ਼ਿੰਦਗੀ ਇਹਨਾਂ ਨੇ ਜੋ ਅੱਜ ਇੱਕ ਮੁਕਾਮ ਹਾਸਲ ਕੀਤਾ ਹੈ, ਉਹਦੇ ਲਈ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਔਰ ਬਹੁਤ ਅਸੀਂ ਖੁਸ਼ੀ ਦੇ ਇਹਨਾਂ ਲਈ ਪਾਤਰ ਹਾਂ। ਸਰ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਵੇਂ ਕਿ ਮਦਨ ਗੋਪਾਲ ਚੋਪੜਾ AS Model High School ਸਾਡਾ ਸਕੂਲ ਦਾ ਨਾਮ ਹੈ। ਇਹ ਮਦਨ ਗੋਪਾਲ ਚੋਪੜਾ ਜੀ ਬਹੁਤ ਵੱਡੀ ਐਜੂਕੇਸ਼ਨਿਸਟ ਫਿਗਰ ਨੇ। ਇਹਨਾਂ ਲਈ ਜੋ ਐਜੂਕੇਸ਼ਨ ਦੇ ਬਾਰੇ ਜੋ ਕੁਝ ਕਿਹਾ ਜਾਵੇ, ਉਹ ਸਭ ਕੁਝ ਥੋੜਾ ਰਹੇਗਾ।
ਇਸ ਸੰਸਥਾ ਦੇ ਵਿੱਚ ਬੜਾ ਲੰਮਾ ਸਮਾਂ ਮੇਰੇ ਗ੍ਰੈਂਡਫਾਦਰ ਨੇ ਦਿੱਤਾ ਹੈ, ਬੜਾ ਲੰਮਾ ਸਮਾਂ ਮੇਰੇ ਪਿਤਾ ਜੀ ਨੇ ਦਿੱਤਾ ਹੈ। ਅੱਜ ਮੈਨੂੰ ਇਹ ਮਿਲੀ ਹੈ ਜ਼ਿੰਮੇਵਾਰੀ ਔਰ ਮੈਂ ਬੜਾ ਕੁਝ ਇਹਨਾਂ ਬਾਰੇ ਸੁਣਿਆ। ਇਹ ਉਹ ਸ਼ਖਸ ਨੇ ਜਿਹੜੇ 1 ਰੁਪਿਆ ਲੈ ਕੇ ਇੱਥੇ ਜੌਬ ਕਰਦੇ ਸੀ ਔਰ ਵਿੱਦਿਆ ਨੂੰ ਬੜ੍ਹਾਵਾ ਦਿੰਦੇ ਸੀ। ਇਹਨਾਂ ਨੇ ਕਦੇ ਵੀ ਆਪਣਾ ਸਵਾਰਥ ਨਹੀਂ ਦੇਖਿਆ। ਬੱਚੇ ਵੱਧ ਤੋਂ ਵੱਧ ਪੜ੍ਹਨ, ਕਿਵੇਂ ਪੜ੍ਹ ਸਕਦੇ ਨੇ ਔਰ ਉਹਨਾਂ ਦੀ ਜੇਬ ਦੇ ਉੱਤੇ ਕੋਈ ਵਜਨ ਨਾ ਪਵੇ। ਔਰ ਮੇਰੇ ਦਾਦਾ ਜੀ ਦੱਸਦੇ ਹੁੰਦੇ ਸੀ ਕਿ ਇਹਨਾਂ ਦਾ ਪੱਕਾ ਸ਼ੇਅਰ ਹੁੰਦਾ ਸੀ ਬੱਚਿਆਂ ਲਈ ਕਿ जहाँ भी रहेगा अपनी रोशनी लुटाएगा, किसी चिराग का अपना कोई मकान नहीं होता। ਐਸੀ ਇਹ ਸ਼ਖਸੀਅਤ ਦੇ ਮਾਲਕ ਸੀ ਔਰ ਮੈਨੂੰ ਬਹੁਤ ਇਹਨਾਂ ਬਾਰੇ ਅੱਜ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੈਂ ਫਸਟ ਟਾਈਮ ਜਿੱਤ ਕੇ ਆਇਆ ਔਰ ਫਸਟ ਟਾਈਮ ਮੈਨੂੰ ਉਹ ਸਕੂਲ ਮਿਲਿਆ ਕਿ ਇਹਨਾਂ ਦੇ ਪ੍ਰੇਰਨਾ ਲੈ ਕੇ ਮੈਂ ਅੱਜ ਇਹ ਫੰਕਸ਼ਨ ਕਰ ਰਿਹਾ। ਔਰ ਸਰ, ਇੱਕ ਹੋਰ ਤੁਹਾਡੇ ਬਾਰੇ ਕਿੱਸਾ, ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਚਾਹੁੰਦਾ ਕਿ कल रात मेरी भगवान से मुलाकात हुई, कुछ ज़्यादा नहीं, बस थोड़ी बात।
ਬੋਲ ਜੇ ਤੈਨੂੰ ਚੱਕਣਾ ਨਹੀਂ ਆਉਂਦਾ, ਤੂੰ ਕਾਹਦੀ, ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ।
ਵਾਹਿਗੁਰੂ ਜੀ ਕੀ ਫਤਿਹ। ਮਦਨ ਗੋਪਾਲ ਚੋਪੜਾ ਜੀ ਮਾਡਲ ਸਕੂਲ ਹੈ ਜੋ ਆਪਣੇ ਖੰਨੇ ਦੇ ਵਿੱਚ, ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਕਿਉਂਕਿ ਇਹਨਾਂ ਦੇ ਬੱਚੇ ਬੋਰਡ ਦੀਆਂ ਕਲਾਸਾਂ ਦਾ ਜੋ ਇਹਨਾਂ ਦਾ ਸੈਂਟਰ ਬਣਦਾ, ਉਹ ਸਾਡੇ ਖਾਲਸਾ ਸਕੂਲ ਦੇ ਵਿੱਚ ਬਣਦਾ। ਤੇ ਅਸੀਂ ਬੱਚਿਆਂ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਬਹੁਤ ਹੀ ਵਧੀਆ ਵਿੱਦਿਆ ਇੱਥੇ ਪੜ੍ਹਾਈ ਜਾਂਦੀ ਆ। ਬਹੁਤ ਤਿਆਰੀ ਨਾਲ ਬੱਚੇ ਆਉਂਦੇ ਨੇ ਤੇ ਬਹੁਤ ਵਧੀਆ ਇਹਨਾਂ ਦੀਆਂ ਪੁਜ਼ੀਸ਼ਨਾਂ ਹੁੰਦੀਆਂ ਨੇ। ਚੰਗੇ ਨੰਬਰ ਲੈ ਕੇ ਬੱਚੇ ਪਾਸ ਹੁੰਦੇ ਨੇ। ਤੇ ਹੁਣ ਇੱਥੇ ਸਟੇਜ ਦੇ ਉੱਤੇ ਜਿੰਨੇ ਵੀ ਸਾਡੇ ਮਹਿਮਾਨ ਪਹੁੰਚੇ, ਸ਼ਿਵਮ ਬੇਦੀ ਜੀ ਤੇ ਮੈਡਮ ਰੀਤੂ ਸੂਦ ਜੀ ਪ੍ਰਿੰਸੀਪਲ ਤੇ ਬਾਕੀ ਹੋਰ ਵੀ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਹੋਏ ਨੇ, ਮੈਂ ਸਾਰਿਆਂ ਦਾ ਹਾਰਦਿਕ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਤੇ ਵਾਲੀਬਾਲ ਦੇ ਮੈਚ ਹੋ ਰਹੇ। ਵਧੀਆ ਪੜ੍ਹਾਈ ਦੇ ਵਿੱਚ ਆਪਾਂ ਨੰਬਰ ਹਾਸਲ ਕਰ ਸਕਾਂਗੇ। ਸੋ ਬੇਨਤੀ ਹੈ ਕਿ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦਿਆ ਕਰੋ। ਬਾਕੀ ਜੋ ਟੀਮਾਂ ਆਪਣੇ ਫਾਈਨਲ ਦੇ ਵਿੱਚ ਪਹੁੰਚੀਆਂ ਨੇ, ਮੈਂ ਉਹਨਾਂ ਦਾ ਇੱਥੇ ਫਾਈਨਲ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਉਹਨਾਂ ਨੂੰ ਵਧਾਈ ਦਿੰਦਾ। ਟੀਮ ਨੇ ਇੱਕ ਨੇ ਜਿੱਤਣਾ, ਵੈਸੇ ਤਾਂ ਦੋਨੇ ਟੀਮਾਂ ਜੇਤੂ ਨੇ, ਇੱਕ ਨੇ ਫਸਟ ਆ ਜਾਣਾ, ਇੱਕ ਨੇ ਸੈਕੰਡ ਆ ਜਾਣਾ। ਦੋਨੇ ਟੀਮਾਂ ਪੂਰਾ ਜ਼ੋਰ ਲਗਾ ਕੇ ਖੇਡਣਗੀਆਂ ਤੇ ਆਪਾਂ ਸਾਰੇ ਮੈਚ ਦਾ ਆਨੰਦ ਮਾਣਾਂਗੇ ਇੱਥੇ ਦੁਬਾਰਾ।
ਤੇ ਬੜੀ ਗਰੋਥ ਹੋ ਰਹੀ ਹੈ ਇਸ ਸਕੂਲ ਦੀ ਤੇ ਬਹੁਤ ਅੱਛਾ ਲੱਗ ਰਿਹਾ ਹੈ ਇਸ ਜਗ੍ਹਾ ਤੇ ਆ ਕੇ, ਇਸ ਫੰਕਸ਼ਨ ਤੇ ਆ ਕੇ। ਸਪੋਰਟਸ ਫੰਕਸ਼ਨ ਦੇ ਨਾਲ ਨਾਲ ਇੱਥੇ ਕਲਚਰਲ ਐਕਟੀਵਿਟੀਜ਼ ਦੇਖ ਕੇ ਮਤਲਬ ਮਨ ਬਹੁਤ ਪ੍ਰਸੰਨ ਹੋਇਆ। ਇੰਨੀ ਅੱਛੀ ਤਰ੍ਹਾਂ ਤਿਆਰੀ, ਇੰਨੀ ਅੱਛੀ
ਉਸ ਤੋਂ ਬਾਅਦ ਸਰ ਨੇ ਬੱਚਿਆਂ ਨੂੰ ਦਿੱਤਾ ਆਸ਼ੀਰਵਾਦ ਤੇ ਕਰਤਾ ਮੈਚ ਸ਼ੁਰੂ। ਪਰ ਮੈਚ ਦੇਖਦੇ ਹਾਂ ਕਿਹੜੀ ਟੀਮ ਜਿੱਤਦੀ ਹੈ।
ਇਹਨਾਂ ਦੇ ਨਾਲ
ਜਿੱਤ ਹਾਰ ਤਾਂ ਚਲੋ ਇੱਕ ਬਣੀ ਹੋਈ ਆ, ਪਰ ਜਿਹੜਾ ਗਰਾਊਂਡ ਦੇ ਵਿੱਚ, ਮੈਦਾਨ ਦੇ ਵਿੱਚ ਉਤਰ ਗਿਆ, ਉਹਦੀ ਪਹਿਲਾਂ ਹੀ ਜਿੱਤ ਹੋ ਗਈ ਜਦੋਂ ਗਰਾਊਂਡ 'ਚ ਉਤਰ ਗਿਆ।
ਗੇਮ ਪੁਆਇੰਟ ਐਸਡੀ ਸਕੂਲ ਦਾ, ਪਰ ਇਹ ਪੁਆਇੰਟ ਐਸਡੀ ਸਕੂਲ ਦੇ ਖਾਤੇ 'ਚ। ਐਸਡੀ ਸਕੂਲ ਨੇ ਇਹ ਪੁਆਇੰਟਸ ਆਪਣੇ ਖਾਤੇ 'ਚ ਲੈਂਦੇ ਹੋਏ, ਇੱਕ ਸੈੱਟ ਨੂੰ ਆਪਣੀ ਝੋਲੀ 'ਚ ਲੈਂਦੇ ਹੋਏ ਲਗਾਤਾਰ ਤਿੰਨ ਸੈੱਟ ਹੋ ਚੁੱਕੇ ਨੇ, ਜਿਹਦੇ ਵਿੱਚੋਂ ਦੋ ਸੈੱਟ ਪੁਆਇੰਟ ਗਾਰਡਨ ਵੈਲੀ ਨੇ ਆਪਣੀ ਝੋਲੀ 'ਚ ਪਾਏ ਨੇ।
2-1।
5-1 ਦੇ ਨਾਲ 4 ਪੁਆਇੰਟਾਂ ਦੀ ਲੀਡ ਗਾਰਡਨ ਵੈਲੀ ਸਕੂਲ ਦੇ ਕੋਲ। ਬਹੁਤ ਹੀ ਸੋਹਣਾ, ਬਹੁਤ ਹੀ ਕੋਸ਼ਿਸ਼ ਕਰਦੀ ਹੋਈ ਕਿਸ ਤਰੀਕੇ ਨਾਲ ਲੀਡ ਨੂੰ ਤੋੜਿਆ ਜਾਵੇ, ਪਰ ਨਹੀਂ।
बहुत ही अच्छा,
ਇਹ ਡ੍ਰੌਪ, ਇਹ ਪੁਆਇੰਟ, ਇੱਕ ਇੱਕ ਪੁਆਇੰਟ ਐਸਡੀ ਸਕੂਲ ਦੀ ਟੀਮ ਨੂੰ ਆਪਣੀ ਟਰੋਫੀ ਤੋਂ ਦੂਰ ਲੈ ਕੇ ਜਾਂਦਾ ਹੋਇਆ। 22-12, 10 ਪੁਆਇੰਟਾਂ ਦਾ ਫਰਕ। ਬਹੁਤ ਸੋਹਣਾ ਡ੍ਰੌਪ ਕਰਦਾ ਹੋਇਆ ਵਿਦਿਆਰਥੀ।
बहुत ही अच्छा प्रयास।
ਸ਼ਾਟ।
23-12।
ਬੱਚਿਆਂ ਦੀ ਹੌਸਲਾ ਅਫਜ਼ਾਈ ਵੀ ਜ਼ਰੂਰੀ ਹੈ, ਸੋ ਸਾਰੇ ਬੱਚੇ ਤਾੜੀਆਂ ਨਾਲ ਪੁਆਇੰਟ ਦਾ ਨਜ਼ਾਰਾ ਲਿਆ ਕਰਨ। ਬਹੁਤ ਹੀ ਸੋਹਣਾ ਡਿਫੈਂਡ ਕਰਦੇ ਹੋਏ ਵਿਦਿਆਰਥੀ, ਬਹੁਤ ਹੀ ਸੋਹਣਾ ਬਾਲ, ਬਹੁਤ ਹੀ ਸੋਹਣਾ shot.
Game point.
Game point, ਇਹ ਪੁਆਇੰਟ ਲਾਸਟ ਗਾਰਡਨ ਵੈਲੀ ਸਕੂਲ ਨੂੰ ਆਪਣੀ ਟਰੋਫੀ ਦੇ ਵੱਲ ਲੈ ਕੇ ਜਾਂਦਾ ਹੋਇਆ। ਇਹ ਪੁਆਇੰਟ,
एक कदम दूर।
ਹਾਂ ਜਿੱਤ ਬਣੀ ਹੋਈ ਹੈ ਟੀਮ ਦੇ ਵਿੱਚ। ਦੋ ਟੀਮਾਂ ਭਿੜਨਗੀਆਂ ਤੇ ਇੱਕ ਜਿੱਤੇਗੀ, ਇੱਕ ਹਾਰੇਗੀ। ਸੋ ਇਹਨਾਂ
चलता रहूंगा पंथ पर, चलने में माहिर बन जाऊंगा, या तो मंजिल मिल जाएगी या अच्छा मुसाफिर बन जाऊंगा।
ਬਾਹਰ ਅਗਲਾ ਪੁਆਇੰਟ
ਢਿੱਲੇ ਪੈ ਗਏ।
ਐਸਡੀ ਸਕੂਲ ਦੇ ਖਾਤੇ ਦੇ ਵਿੱਚ 24-14।
ਇੱਕ ਪੁਆਇੰਟ ਦੀ ਕਮੀ, ਬਾਲੀ ਲਈ ਤਿਆਰ, ਬਾਲੀ ਸ਼ਾਟ। ਇਹਦੇ ਨਾਲ ਹੀ ਪੂਰੀ ਟੀਮ ਗਾਰਡਨ ਵੈਲੀ ਸਕੂਲ ਇਸ ਟੂਰਨਾਮੈਂਟ ਦਾ ਜੇਤੂ ਟੀਮ ਬਣਦੀ ਹੋਈ ਤੇ ਆਪਣੀ ਝੋਲੀ ਦੇ ਵਿੱਚ ਇਹ ਟਰੋਫੀ ਨੂੰ ਪਾਉਂਦੀ ਹੋਈ, ਜੋ ਕਿ inter school volleyball tournament MGCAS Model High School ਦੇ ਵਿੱਚ ਕਰਵਾਇਆ ਜਾ ਰਿਹਾ ਸੀ, ਉਸ ਨੂੰ ਜਿੱਤਦੇ ਹੋਏ। ਮਿਹਨਤ ਕੀਤੀ, ਕੁਝ ਖਿਡਾਰੀ ਬਹੁਤ ਹੀ ਬਿਹਤਰੀਨ ਪ੍ਰਦਰਸ਼ਨ ਕਰਕੇ ਗਏ ਨੇ। ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਸੀ ਇਹਨਾਂ ਖਿਡਾਰੀਆਂ ਦਾ, ਜਿਹਦੇ ਸਦਕੇ ਇਹਨਾਂ ਨੇ ਆਪਣੀ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਆਪਦੀ ਮਿਹਨਤ ਦੇ ਸਦਕੇ ਇਹ ਅੱਜ ਇਸ ਮੁਕਾਮ ਤੇ ਪਹੁੰਚੇ ਨੇ।
ਵਾਲੀਬਾਲ ਦੇ ਮੈਚ ਤੋਂ ਬਾਅਦ ਅਸੀਂ ਪਹੁੰਚ ਗਏ ਆਰਟ ਐਂਡ ਕਰਾਫਟ ਕੰਪੀਟੀਸ਼ਨ ਦੇ ਵਿੱਚ ਔਰ ਬਹੁਤ ਹੀ ਸੋਹਣਾ welcome school ਦੇ ਵੱਲੋਂ ਕਰਿਆ ਗਿਆ। ਭਾਈ, ਗੁੱਡ ਆਫਟਰਨੂਨ ਜੀ, ਕਿਵੇਂ ਹੋ? ਠੀਕ ਹੋ? ਗੁੱਡ ਆਫਟਰਨੂਨ, ਕਿਵੇਂ ਹੋ? ਠੀਕ ਹੋ ਜੀ? ਗੁੱਡ ਆਫਟਰਨੂਨ ਜੀ, ਠੀਕ ਹੋ? ਦੇਖੋ ਬਈ, ਕਿਆ ਕਲਾਕਾਰੀ ਹੈ ਬੱਚਿਆਂ ਦੀ। ਇਹ ਤੁਸੀਂ ਆਪ ਬਣਾਏ ਹੋਏ ਨੇ ਸਾਰੇ? ਵਾਹ ਜੀ ਵਾਹ।
ਦੇਖੋ, ਕਲਾ ਤਾਂ ਨਿਖਰਦੀ ਜਾਂਦੀ ਹੈ।
ਸ਼ਹਿਰ ਦੀ ਕੁੜੀ ਹੈ, ਪਿੰਡ ਦਾ।
ਪਿੰਡ ਦਾ, ਹਾਂ ਜੀ ਹਾਂ, ਪਿੰਡ ਦਾ ਮਾਡਲ ਬਣਾਇਆ ਹੈ।
ਜਿੱਥੇ ਸਕੂਲ ਦੀ ਮੈਨੇਜਮੈਂਟ ਇੰਨੀ ਵਧੀਆ ਹੋਵੇ ਤਾਂ ਬੱਚੇ ਕਿਉਂ ਨਾ ਟੈਲੈਂਟਡ ਹੋਣ। ਦੇਖੋ ਕਿੰਨਾ ਸੋਹਣਾ ਟੈਲੈਂਟ ਆ ਬਾਈ ਬੱਚਿਆਂ ਦੇ ਵਿੱਚ। ਬੱਚਿਆਂ ਦੀ ਆਰਟ ਬਾਈ ਯਾਰ, ਮੈਂ ਤਾਂ ਹੈਰਾਨ ਹੋ ਗਿਆ ਦੇਖ ਕੇ, ਛੋਟੇ ਛੋਟੇ ਬੱਚੇ ਨੇ ਔਰ ਇਹਨਾਂ ਦੀ ਆਰਟ ਔਰ ਕਲਾਕਾਰੀ ਦੇਖੋ ਤੁਸੀਂ, ਕਿਆ ਯਾਰ, ਕਿਆ ਕਲਾਕਾਰੀ ਕਰੀ ਆ ਬੱਚਿਆਂ ਨੇ। ਔਰ ਦੇਖੋ, ਆਹ ਰੰਗੋਲੀ ਵੀ ਬਣਾਈ ਹੋਈ ਹੈ ਸਾਈਡ 'ਤੇ। ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਬੱਚਿਆਂ ਨੇ, ਛੋਟੇ ਛੋਟੇ ਬੱਚਿਆਂ ਨੇ ਆਪ ਆਪਣੇ ਹੱਥੀਂ ਬਣਾਈਆਂ ਹੋਈਆਂ ਨੇ। ਔਰ ਆਹ ਤੁਸੀਂ ਦੇਖੋ, ਆਹ ਦੀਵੇ ਬਣੇ ਹੋਏ ਨੇ, ਜਿੱਦਾਂ ਉਹ ਘਰੇ ਉਹ ਚਮਚਿਆਂ ਦੇ ਨਾਲ ਕਿੱਦਾਂ ਸਰਕਲ ਬਣਾਇਆ ਹੋਇਆ। ਦੇਖੋ, ਕਲਾਕਾਰੀ ਹੈ ਇਹ, ਇਹ ਸਕੂਲ ਦੇ ਵਿੱਚ ਸਿਖਾਇਆ ਜਾਂਦਾ। ਸਿੱਖਣ ਤੋਂ ਬਾਅਦ ਬੱਚੇ ਫਿਰ ਆਪ ਬਣਾਉਂਦੇ ਨੇ। ਆਹ ਦੇਖੋ। ਕਿਆ ਸਰ ਪ੍ਰੋਗਰਾਮ, ਆਨੰਦ ਆ ਗਿਆ ਜੀ ਪੂਰਾ।
ਹੈਂ? ਹਾਂ। ਨਹੀਂ, ਬਹੁਤ ਵਧੀਆ ਸੀ ਨਾ।
ਆਇਆ ਜੀ ਆਨੰਦ।
ਬਹੁਤ ਵਧੀਆ, ਬਹੁਤ ਵਧੀਆ ਬੱਚਿਆਂ ਦਾ।
ਕਲਾਕਾਰੀ, ਕਿਆ ਟੈਲੈਂਟ ਆ ਬੱਚਿਆਂ 'ਚ।
ਪਹਿਲਾ ਮੈਚ ਵੀ ਵਧੀਆ ਫਸਿਆ ਜਿਹੜਾ, ਹਾਂ, ਸੈਕੰਡ ਵੀ।
ਵਾਲੀਬਾਲ ਦਾ ਮੈਚ।
ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਬੱਚੇ ਉਹ ਥੋੜੇ ਜਿਹੇ ਹਾਵੀ ਹੋ ਗਏ।
ਹਾਂ, ਮੈਚ ਵੀ ਬਹੁਤ ਭਿੜਿਆ ਬਾਈ, ਆਨੰਦ ਆ ਗਿਆ ਮੈਚ ਦਾ ਵੀ।
ਹਾਂ, ਬਿਲਕੁਲ।
ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ welcome ਕਰਨ ਦਾ ਤਰੀਕਾ ਸੀ ਜੀ, ਬਈ ਕਿਆ ਸ਼ਾਨਦਾਰ, ਮਤਲਬ ਮੈਨੇਜਮੈਂਟ ਇਹਨਾਂ ਨੇ ਕਿੰਨਾ ਵਧੀਆ ਤਰੀਕੇ ਨਾਲ ਕਰਿਆ।
ਉਹ ਵੀ ਬਹੁਤ ਵਧੀਆ ਸੀ, ਬਹੁਤ ਵਧੀਆ, ਅੱਛਾ ਪ੍ਰਬੰਧ ਸੀ।
ਵੀਡੀਓ ਤੁਸੀਂ ਦੇਖਿਓ ਔਰ ਸਾਰਾ ਕੁਝ ਆਪਾਂ ਵਿੱਚ ਮੈਂਸ਼ਨ ਕਰਦੇ ਹਾਂ।
ਸਟਾਫ ਨੇ ਮਤਲਬ ਜਿਹੜਾ ਸਟਾਫ ਦਾ ਵੀ ਸੀਗਾ ਨਾ ਜੋ ਵਰਕ, ਉਹ ਵੀ ਬਹੁਤ ਅੱਛਾ ਸੀ, ਮਿਹਨਤ ਨਾਲ ਕਰਿਆ।
ਸਹੀ ਗੱਲ ਹੈ ਜੀ।
School ਵਾਲਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਮਾਣ ਸਨਮਾਨ ਦੇ ਲਈ।
ਸਰ, ਆਨੰਦ ਆਇਆ ਜੀ ਫਿਰ ਪੂਰਾ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ।
ਬਹੁਤ ਅੱਛਾ ਲੱਗਿਆ ਜੀ, ਬਹੁਤ ਅੱਛਾ।
ਬਹੁਤ ਵਧੀਆ, ਇੰਨਾ ਮਾਣ ਸਤਿਕਾਰ।
ਬਹੁਤ ਆਨੰਦ, ਮਤਲਬ ਇਸ ਤਰ੍ਹਾਂ ਦੀ ਮੈਨੇਜਮੈਂਟ, ਮਤਲਬ ਵੀ ਕਿੰਨਾ ਵਧੀਆ ਤਰੀਕੇ ਦੇ ਨਾਲ ਜਿਹੜਾ welcome sir ਦਾ ਕਰਿਆ ਉਹਨਾਂ ਨੇ। ਔਰ ਸਾਨੂੰ ਦੇਖ ਕੇ ਵੀ ਮਤਲਬ ਅੱਖਾਂ ਨਮ ਹੋ ਗਈਆਂ, ਇੰਨੀ ਖੁਸ਼ੀ ਹੋਈ, ਆਪਣਾਪਨ ਮਹਿਸੂਸ ਹੋਇਆ ਸਰ, ਹੈਂ?
ਬਿਲਕੁਲ, ਬਿਲਕੁਲ, ਬਿਲਕੁਲ।
ਸਰ, ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਮੈਂ ਸਰ ਤੁਹਾਡਾ ਵੀ ਧੰਨਵਾਦ ਕਰਦਾ, ਤੁਹਾਡੇ ਨਾਲ ਸਾਨੂੰ ਵੀ ਨਾਲ ਜਾਣ ਦਾ ਮੌਕਾ ਮਿਲਿਆ। ਕਿਆ ਮਤਲਬ ਆਨੰਦ ਆਇਆ। ਔਰ ਵਾਲੀਬਾਲ ਦਾ ਜਿਹੜਾ ਮੈਚ ਆ, ਪੂਰਾ ਫਸਵਾਂ ਮੈਚ ਲੱਗਿਆ ਬਾਈ। ਔਰ ਵੀਡੀਓ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਠੀਕ ਹੈ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।